ਕੁਮਾਰ ਲੈ ਕੇ ਹਾਜ਼ਰ ਹਾਂ ਜੀ ਦੇਸ਼ ਦੁਨੀਆ ਬੁਲੇਟਿਨ। ਦੇਸ਼ ਦੁਨੀਆ ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਅਮਰੀਕਾ 'ਚ immigration ਏਜੰਟਾਂ ਨੂੰ ਵੱਡਾ ਝਟਕਾ, ਅਦਾਲਤ ਵੱਲੋਂ ਹਿਰਾਸਤ 'ਚ ਲਏ 5 ਸਾਲ ਦੇ। ਲੁਈਸਿਆਨਾ 'ਚ ਪਰੇਡ ਦੌਰਾਨ ਹੋਈ ਗੋਲੀਬਾਰੀ, ਗੋਲੀਬਾਰੀ 'ਚ ਬੱਚੇ ਸਮੇਤ 6 ਲੋਕ ਜ਼ਖਮੀ, ਪੁਲਿਸ ਨੇ 3 ਸ਼ੱਕੀਆਂ ਨੂੰ ਲਿਆ ਹਿਰਾਸਤ 'ਚ। donaldtrump ਨੇ ਭਾਰਤ ਨੂੰ ਲੈ ਕੇ ਫਿਰ ਦਿੱਤਾ ਵੱਡਾ ਬਿਆਨ, ਕਿਹਾ ਹੁਣ ਈਰਾਨ ਦੀ ਬਜਾਏ ਵੈਨੇਜ਼ੁਏਲਾ ਤੋਂ ਤੇਲ ਖਰੀਦੇਗਾ ਭਾਰਤ। ਅਮਰੀਕੀ ਜਸਟਿਸ ਡਿਪਾਰਟਮੈਂਟ ਨੇ ਜੈਫਰੀ Epstein ਮਾਮਲੇ 'ਚ ਨਵੀਆਂ ਫਾਈਲਾਂ ਕੀਤੀਆਂ ਜਾਰੀ। ਸਪੇਨ ਸਰਕਾਰ ਨੇ ਲਿਆ ਇਤਿਹਾਸਕ ਫੈਸਲਾ, 5 ਲੱਖ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪੀਆਰ ਦੇਵੇਗਾ ਸਪੇਨ। ਤੇ ਹੁਣ ਖਬਰਾਂ ਵਿਸਤਾਰ ਨਾਲ। ਦੇਸ਼ ਦੁਨੀਆ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਅਮਰੀਕਾ ਦੀ ਸਭ ਤੋਂ ਅਹਿਮ ਖਬਰ ਦੇ ਨਾਲ, ਜਿੱਥੇ immigration ਏਜੰਟਾਂ ਨੂੰ ਵੱਡਾ ਝਟਕਾ ਲੱਗਾ ਹੈ ਤੇ 20 ਜਨਵਰੀ ਨੂੰ ਆਈਸ ਵੱਲੋਂ ਕਾਬੂ ਕੀਤੇ ਗਏ 5 ਸਾਲ ਦੇ ਬੱਚੇ ਤੇ ਉਸ ਦੇ ਪਿਤਾ ਨੂੰ ਅਦਾਲਤ ਨੇ ਤੁਰੰਤ ਰਿਹਾ ਕਰਨ ਦੇ ਹੁਕਮ ਦੇ ਦਿੱਤੇ ਨੇ। ਅਮਰੀਕਾ 'ਚ immigration ਏਜੰਟਾਂ ਨੇ ਕੁਝ ਦਿਨ ਪਹਿਲਾਂ ਐਡੀਰੀਅਨ ਕੈਨੋਜ਼ ਏਰੀਅਮਸ ਨਾਮ ਦੇ ਵਿਅਕਤੀ ਨੂੰ ਫੜਨ ਲਈ ਉਸ ਦੇ 5 ਸਾਲ ਦੇ ਬੱਚੇ ਦੀ ਵਰਤੋਂ ਕੀਤੀ ਸੀ। ਏਜੰਟਾਂ ਨੇ ਉਸ 5 ਸਾਲ ਦੇ ਬੱਚੇ ਨੂੰ ਇੱਕ ਮੋਹਰੇ ਵਜੋਂ ਇਸਤੇਮਾਲ ਕੀਤਾ। ਇਸ ਮਾਮਲੇ 'ਚ ਹੁਣ ਫੈਡਰਲ ਜੱਜ ਨੇ ਸਖਤ ਕਾਰਵਾਈ ਕੀਤੀ ਹੈ। ਫੈਡਰਲ ਜੱਜ ਨੇ immigration ਏਜੰਟਾਂ ਨੂੰ ਹੁਕਮ ਦਿੱਤੇ ਨੇ ਕਿ ਉਸ 5 ਸਾਲ ਦੇ ਬੱਚੇ ਲਿਆਮ ਕੋਨੋਜ਼ ਰੋਮੇਜ਼ ਨੂੰ ਤੁਰੰਤ ਰਿਹਾ ਕੀਤਾ ਜਾਵੇ। ਇਸ ਦੇ ਨਾਲ ਹੀ ਉਸ ਬੱਚੇ ਦੇ ਪਿਤਾ ਨੂੰ ਵੀ ਤੁਰੰਤ ਛੱਡਣ ਦੇ ਨਿਰਦੇਸ਼ ਦਿੱਤੇ ਗਏ ਨੇ। CNN ਦੀ ਰਿਪੋਰਟ ਅਨੁਸਾਰ ਜੱਜ ਨੇ ਹੁਕਮ ਦਿੱਤਾ ਹੈ ਕਿ ਬੱਚੇ ਅਤੇ ਉਸ ਦੇ ਪਿਤਾ ਨੂੰ ਜਿੰਨੀ ਜਲਦੀ ਹੋ ਸਕੇ ਅਤੇ ਕਿਸੇ ਵੀ ਕੀਮਤ ਤੇ ਮੰਗਲਵਾਰ ਤੱਕ ਰਿਹਾ ਕੀਤਾ ਜਾਵੇ। ਲੀਅਮ ਅਤੇ ਉਸ ਦੇ ਪਿਤਾ ਨੂੰ ਪਿਛਲੇ ਹਫ਼ਤੇ ਮਿਨੀਸੋਟਾ ਦੇ ਮਿਨੀਆਪੋਲਿਸ ਵਿੱਚ ਉਹਨਾਂ ਦੇ ਘਰ ਦੇ ਬਾਹਰ immigration ਏਜੰਟਾਂ ਨੇ ਹਿਰਾਸਤ ਵਿੱਚ ਲੈ ਲਿਆ ਸੀ। ਫਿਰ ਉਹਨਾਂ ਨੂੰ ਲਗਭਗ 1300 ਮੀਲ ਦੂਰ ਟੈਕਸਾਸ ਦੇ ਇੱਕ ਨਜ਼ਰਬੰਦੀ ਕੇਂਦਰ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਹਨਾਂ ਨੂੰ ਇੱਕ ਹਫ਼ਤੇ ਤੋਂ ਵੱਧ ਸਮੇਂ ਲਈ ਰੱਖਿਆ ਗਿਆ ਹੈ। ਅਮਰੀਕੀ ਡਿਸਟ੍ਰਿਕਟ ਜੱਜ ਫੈਰੈਂਡ ਬੇਰੀ ਨੇ ਆਪਣੇ ਫੈਸਲੇ 'ਚ ਸਰਕਾਰ ਦੀ ਸਖਤ ਆਲੋਚਨਾ ਕਰਦੇ ਹੋਏ ਕਿਹਾ ਕਿ ਇਹ ਆਜ਼ਾਦੀ ਦੇ ਐਲਾਨ ਵਰਗੇ ਇਤਿਹਾਸਕ ਦਸਤਾਵੇਜ਼ਾਂ ਨੂੰ ਭੁੱਲ ਗਿਆ ਜਾਪਦਾ ਹੈ। ਫੈਸਲੇ 'ਚ ਜੱਜ ਨੇ ਆਈਸ ਦੁਆਰਾ ਵਰਤੇ ਗਏ ਪ੍ਰਸ਼ਾਸਕੀ ਵਾਰੰਟਾਂ ਤੇ ਵੀ ਸਵਾਲ ਚੁੱਕੇ ਨੇ। ਪਰਿਵਾਰ ਦੇ ਵਕੀਲਾਂ ਦੇ ਅਨੁਸਾਰ ਲੀਅਮ ਅਤੇ ਉਸ ਦੇ ਮਾਤਾ-ਪਿਤਾ ਦਸੰਬਰ 2024 'ਚ ਐਕਵਾਡੋਰ ਤੋਂ ਅਮਰੀਕਾ ਆਏ ਸਨ ਅਤੇ ਲਗਾਤਾਰ ਸ਼ਰਨ ਦੇ ਲਈ ਉਹਨਾਂ ਦੇ ਵੱਲੋਂ ਅਰਜ਼ੀਆਂ ਲਗਾਈਆਂ ਜਾ ਰਹੀਆਂ ਨੇ। ਜ਼ਿਕਰਯੋਗ ਹੈ ਕਿ ਕਮਲਾ ਹੈਰਿਸ ਦੇ ਵੱਲੋਂ ਵੀ ਸੋਸ਼ਲ ਮੀਡੀਆ ਪਲੇਟਫਾਰਮ X ਤੇ ਕੀਤੀ ਗਈ ਪੋਸਟ ਤੋਂ ਬਾਅਦ ਅਮਰੀਕਾ ਦੇ ਗ੍ਰਹਿ ਸੁਰੱਖਿਆ ਵਿਭਾਗ ਦੀ ਸਹਾਇਕ ਸਕੱਤਰ ਟ੍ਰੀਸੀਆ ਮੈਕਲੋਗਿਨ ਨੇ ਕਿਹਾ ਹੈ ਕਿ ਆਈਸ ਨੇ ਬੱਚੇ ਨੂੰ ਮੋਹਰਾ ਨਹੀਂ ਬਣਾਇਆ।
ਮੈਕਲੋਗਿਨ ਨੇ ਅੱਗੇ ਦੱਸਿਆ ਕਿ 20 ਜਨਵਰੀ ਨੂੰ ਆਈਸ ਦਾ ਆਪਰੇਸ਼ਨ ਬੱਚੇ ਦੇ ਪਿਤਾ ਨੂੰ ਗ੍ਰਿਫਤਾਰ ਕਰਨ ਦੇ ਉਦੇਸ਼ ਨਾਲ ਸੀ। ਪਿਤਾ ਨੇ ਬੱਚੇ ਨੂੰ ਛੱਡ ਦਿੱਤਾ ਅਤੇ ਆਈਸ ਨੇ ਬੱਚੇ ਦੀ ਮਾਂ ਨੂੰ ਕਈ ਵਾਰ ਉਸ ਦੀ ਕਸਟਡੀ ਲੈਣ ਲਈ ਕਿਹਾ, ਪਰ ਉਸ ਨੇ ਮਨਾ ਕਰ ਦਿੱਤਾ, ਜਿਸ ਕਾਰਨ ਉਹਨਾਂ ਨੂੰ ਬੱਚੇ ਨੂੰ ਆਪਣੇ ਕੋਲ ਰੱਖਣਾ ਪਿਆ। ਅਗਲੀ ਖਬਰ ਲੁਸੀਆਨਾ ਤੋਂ ਹੈ, ਜਿੱਥੇ ਇੱਕ ਪਰੇਡ ਦੇ ਦੌਰਾਨ ਗੋਲੀਬਾਰੀ ਹੋਈ ਹੈ ਅਤੇ ਇੱਕ ਬੱਚੇ ਸਮੇਤ 6 ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਨੇ। ਲੁਸੀਆਨਾ ਦੇ ਇੱਕ ਛੋਟੇ ਜਿਹੇ ਕਸਬੇ 'ਚ ਮਾਰਡੀ ਗ੍ਰਾਸ ਪਰੇਡ ਦੌਰਾਨ ਹੋਈ ਗੋਲੀਬਾਰੀ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਕਲਿੰਟਨ ਵਿੱਚ Mardi Gras in the Country programme ਦੌਰਾਨ ਗੋਲੀਬਾਰੀ ਹੋਣ ਨਾਲ ਇੱਕ ਬੱਚੇ ਸਮੇਤ 6 ਲੋਕ ਜ਼ਖਮੀ ਹੋ ਗਏ ਨੇ। ਇਹ ਘਟਨਾ ਕੋਰਟ ਹਾਊਸ ਦੇ ਨੇੜੇ ਵਾਪਰੀ ਹੈ, ਜਿੱਥੇ ਲੋਕ ਪਰੇਡ ਦੇਖ ਰਹੇ ਸਨ, ਪਰ ਕੁਝ ਹੀ ਪਲਾਂ 'ਚ ਸਥਿਤੀ ਦਹਿਸ਼ਤ ਵਿੱਚ ਬਦਲ ਗਈ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਇੱਕ ਵਿਅਕਤੀ ਨੂੰ ਹਿਰਾਸਤ 'ਚ ਲੈ ਲਿਆ ਹੈ। ਪਰੇਡ ਸ਼ੁਰੂ ਹੋਣ ਤੋਂ ਥੋੜ੍ਹੀ ਦੇਰ ਬਾਅਦ ਗੋਲੀਬਾਰੀ ਹੋਈ। ਸਥਾਨਕ ਸ਼ੈਰਿਫ ਜੈਫ ਟ੍ਰੇਵਿਸ ਨੇ ਕਿਹਾ ਹੈ ਕਿ ਪਰੇਡ ਦੁਪਹਿਰੇ 12 ਵਜੇ ਦੇ ਕਰੀਬ ਸ਼ੁਰੂ ਹੋਈ ਅਤੇ ਇਹ ਘਟਨਾ ਮੁੱਖ ਸੜਕ ਤੇ ਪਹੁੰਚਣ ਤੋਂ ਪਹਿਲਾਂ ਹੀ ਵਾਪਰੀ ਹੈ। ਗੋਲੀਆਂ ਚੱਲਦੇ ਹੀ ਲੋਕ ਭੱਜਣ ਲੱਗ ਪਏ ਅਤੇ ਪਰੇਡ ਨੂੰ ਤੁਰੰਤ ਰੋਕ ਦਿੱਤਾ ਗਿਆ। ਜ਼ਖਮੀਆਂ 'ਚ ਇੱਕ 6 ਸਾਲ ਦਾ ਬੱਚਾ ਵੀ ਹੈ, ਜੋ ਗੰਭੀਰ ਹਾਲਤ 'ਚ ਹਸਪਤਾਲ ਦੇ ਵਿੱਚ ਦਾਖਲ ਹੈ। ਇੱਕ ਹੋਰ ਬਾਲਗ ਵੀ ਗੰਭੀਰ ਹਾਲਤ ਦੇ ਵਿੱਚ ਹੈ, ਜਦਕਿ ਦੂਜੇ ਜ਼ਖਮੀਆਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਪੂਰਬੀ ਫੈਲੇਸੀਆਨਾ ਪੈਰਿਸ ਸ਼ੈਰਿਫ ਦਾ ਦਫ਼ਤਰ ਘਟਨਾ ਸਥਾਨ ਤੇ ਪਹੁੰਚਿਆ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ੈਰਿਫ ਅਨੁਸਾਰ ਤਿੰਨ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ, ਹਾਲਾਂਕਿ ਉਹਨਾਂ ਨੂੰ ਅਜੇ ਤੱਕ ਮੁੱਖ ਸ਼ੱਕੀ ਨਹੀਂ ਮੰਨਿਆ ਗਿਆ। ਪੁਲਿਸ ਇੱਕ ਵਾਹਨ ਦੀ ਭਾਲ ਕਰ ਰਹੀ ਹੈ ਜੋ ਘਟਨਾ ਨਾਲ ਜੁੜਿਆ ਹੋ ਸਕਦਾ ਹੈ। ਲੂਸੀਆਨਾ ਸਟੇਟ ਪੁਲਿਸ ਨੇ ਜਾਂਚ ਆਪਣੇ ਹੱਥਾਂ 'ਚ ਲੈ ਲਈ ਹੈ ਅਤੇ ਨੇੜਲੀਆਂ ਸੜਕਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜ਼ਖਮੀਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਅਧਿਕਾਰੀ ਲੋਕਾਂ ਨੂੰ ਜਾਂਚ 'ਚ ਰੁਕਾਵਟ ਪਾਉਣ ਤੋਂ ਬਚਣ ਲਈ ਇਲਾਕੇ ਤੋਂ ਦੂਰ ਰਹਿਣ ਦੀ ਅਪੀਲ ਕਰ ਰਹੇ ਨੇ। ਕਲਿੰਟਨ ਲੂਸੀਆਨਾ ਦਾ ਇੱਕ ਛੋਟਾ ਜਿਹਾ ਸ਼ਹਿਰ ਹੈ, ਜਿਸ ਦੀ ਆਬਾਦੀ ਸਿਰਫ 1300 ਹੈ। ਇਹ ਬੈਟਨ ਰੂਜ਼ ਮੈਟਰੋਪੋਲੀਟਨ ਖੇਤਰ ਦਾ ਹਿੱਸਾ ਹੈ। ਦੇਸ਼ 'ਚ ਮਾਰਡੀ ਗ੍ਰਾਸ ਇੱਥੇ ਇੱਕ ਸਾਲਾਨਾ ਸਮਾਗਮ ਹੈ। ਇਹ ਇਸ ਪੇਂਡੂ ਖੇਤਰ ਵਿੱਚ ਮਾਰਡੀ ਗ੍ਰਾਸ ਮਨਾਉਣ ਲਈ ਆਯੋਜਿਤ ਕੀਤਾ ਜਾਂਦਾ ਹੈ। ਲੋਕ ਪਰਿਵਾਰਾਂ ਨਾਲ ਆਉਂਦੇ ਨੇ, ਪਰੇਡ ਦੇਖਦੇ ਨੇ ਅਤੇ ਤਿਉਹਾਰ ਦਾ ਆਨੰਦ ਮਾਣਦੇ ਨੇ, ਪਰ ਇਸ ਵਾਰ ਖੁਸ਼ੀ ਦਰਦ ਦੇ ਵਿੱਚ ਬਦਲ ਗਈ ਹੈ। ਅਗਲੀ ਖਬਰ ਬਹੁਤ ਚਰਚਿਤ ਜੈਫਰੀ Epstein ਮਾਮਲੇ ਨਾਲ ਜੁੜੀ ਹੋਈ ਹੈ, ਜਿੱਥੇ ਹੁਣ ਅਮਰੀਕੀ ਜਸਟਿਸ ਡਿਪਾਰਟਮੈਂਟ ਨੇ ਇਸ ਮਾਮਲੇ 'ਚ ਨਵੀਆਂ ਫਾਈਲਾਂ ਜਾਰੀ ਕੀਤੀਆਂ ਨੇ ਅਤੇ ਕਈ ਵੱਡੇ ਖੁਲਾਸੇ ਹੋਏ ਨੇ। ਅਮਰੀਕੀ ਜਸਟਿਸ ਡਿਪਾਰਟਮੈਂਟ ਨੇ ਜੈਫਰੀ Epstein ਸੈਕਸ ਸਕੈਂਡਲ ਨਾਲ ਜੁੜੀਆਂ ਨਵੀਆਂ ਫਾਈਲਾਂ ਜਾਰੀ ਕੀਤੀਆਂ ਨੇ। ਇਹਨਾਂ ਦਸਤਾਵੇਜ਼ਾਂ 'ਚ ਦੱਸਿਆ ਗਿਆ ਹੈ ਕਿ Epstein ਨਾਬਾਲਗ ਲੜਕੀਆਂ ਦਾ ਰੋਜ਼ਾਨਾ ਕਈ ਵਾਰ ਜਿਨਸੀ ਸ਼ੋਸ਼ਣ ਕਰਦਾ ਸੀ।
ਡੇਲੀ ਮੇਲ ਮੁਤਾਬਕ ਇਹ ਖੁਲਾਸਾ ਸਾਲ 2010 'ਚ ਫਲੋਰੀਡਾ ਵਿਖੇ ਇੱਕ ਪੀੜਿਤਾ ਵੱਲੋਂ ਦਾਖਲ ਸਿਵਲ ਸ਼ਿਕਾਇਤ 'ਚ ਹੋਇਆ ਹੈ, ਜਿਸ ਦਾ ਜ਼ਿਕਰ ਇਹਨਾਂ ਫਾਈਲਾਂ ਵਿੱਚ ਵੀ ਹੈ। ਇਸ ਤੋਂ ਇਲਾਵਾ ਕੁਝ ਤਸਵੀਰਾਂ 'ਚ ਬ੍ਰਿਟਿਸ਼ ਪ੍ਰਿੰਸ ਐਂਡਰਿਊ ਨੂੰ ਜ਼ਮੀਨ ਤੇ ਲੇਟੀ ਇੱਕ ਲੜਕੀ ਦੇ ਉੱਪਰ ਹੱਥ ਰੱਖੇ ਦਿਖਾਇਆ ਗਿਆ ਹੈ। ਇਹਨਾਂ ਫਾਈਲਾਂ 'ਚ ਪਹਿਲੀ ਵਾਰ ਭਾਰਤੀ ਫਿਲਮ ਡਾਇਰੈਕਟਰ ਮੀਰਾ ਨਾਇਰ ਅਤੇ ਟੈਸਲਾ ਦੇ CEO Elon Musk ਦਾ ਨਾਮ ਵੀ ਆਇਆ ਹੈ। ਮੀਰਾ ਨਾਇਰ ਨਿਊਯਾਰਕ ਸਿਟੀ ਦੇ ਮੇਅਰ ਜ਼ੋਹਰਾਨ ਮਮਦਾਨੀ ਦੀ ਮਾਂ ਹੈ। ਟਰੰਪ ਪ੍ਰਸ਼ਾਸਨ ਪਿਛਲੇ ਕੁਝ ਸਮੇਂ ਤੋਂ ਅਦਾਲਤ ਦੇ ਹੁਕਮਾਂ ਤੋਂ ਬਾਅਦ ਜਿਨਸੀ ਅਪਰਾਧੀ ਜੈਫਰੀ Epstein ਨਾਲ ਜੁੜੇ ਦਹਾਕਿਆਂ ਪੁਰਾਣੇ ਸਰਕਾਰੀ ਰਿਕਾਰਡ ਜਨਤਕ ਕਰ ਰਿਹਾ ਹੈ। ਹੁਣ ਜਾਰੀ ਹੋਈਆਂ ਨਵੀਆਂ ਫਾਈਲਾਂ 'ਚ 30 ਲੱਖ ਸਫ਼ੇ, 1,80,000 ਤਸਵੀਰਾਂ ਅਤੇ 2000 ਤੋਂ ਵੱਧ ਵੀਡੀਓਜ਼ ਸ਼ਾਮਿਲ ਨੇ। ਅਮਰੀਕੀ ਹਾਊਸ ਓਵਰਸਾਈਟ ਕਮੇਟੀ ਵੱਲੋਂ ਜਾਰੀ ਕੀਤੀਆਂ ਗਈਆਂ ਇੱਕ ਬਿਨਾਂ ਤਰੀਕ ਵਾਲੀਆਂ ਤਸਵੀਰਾਂ 'ਚ ਜੈਫਰੀ Epstein ਕੁਝ ਮੁਟਿਆਰਾਂ ਨਾਲ ਨਜ਼ਰ ਆ ਰਿਹਾ ਹੈ। ਇਹ ਤਸਵੀਰ ਦਸੰਬਰ ਦੀ ਜਾਰੀ ਹੋਈ ਹੈ। ਦਸਤਾਵੇਜ਼ਾਂ ਮੁਤਾਬਕ ਜਦੋਂ ਕੋਈ ਲੜਕੀ Epstein ਦੇ ਪਾਸ ਬੀਚ 'ਚ ਸਥਿਤ ਘਰ ਪਹੁੰਚਦੀ ਸੀ ਤਾਂ ਉਸ ਨੂੰ Epstein ਦੀ ਨਿੱਜੀ ਗੱਡੀ 'ਚ ਲਿਜਾਇਆ ਜਾਂਦਾ ਸੀ। ਘਰ ਪਹੁੰਚਣ ਤੇ ਇੱਕ ਸਹਾਇਕ ਲੜਕੀ ਦੀ ਨਿੱਜੀ ਜਾਣਕਾਰੀ ਨੋਟ ਕਰਦਾ ਸੀ। ਇਸ ਤੋਂ ਬਾਅਦ ਉਸ ਨੂੰ ਪੌੜੀਆਂ ਰਾਹੀਂ ਉੱਪਰ ਇੱਕ ਅਜਿਹੇ ਕਮਰੇ 'ਚ ਲਿਜਾਇਆ ਜਾਂਦਾ ਸੀ ਜਿੱਥੇ ਸ਼ਾਵਰ ਤੇ ਮਸਾਜ ਟੇਬਲ ਹੁੰਦਾ ਸੀ। ਜੇਕਰ ਲੜਕੀ ਪਹਿਲੀ ਵਾਰ ਆਈ ਹੁੰਦੀ ਹੈ ਤਾਂ ਕਮਰੇ ਵਿੱਚ ਪਹਿਲਾਂ ਤੋਂ ਇੱਕ ਹੋਰ ਲੜਕੀ ਮੌਜੂਦ ਹੁੰਦੀ ਸੀ, ਜੋ ਉਸ ਨੂੰ ਦੱਸਦੀ ਸੀ ਕਿ ਕੀ ਕੀ ਕਰਨਾ ਹੈ। ਇਸ ਤੋਂ ਬਾਅਦ Epstein ਉਸ ਦੂਸਰੀ ਲੜਕੀ ਨੂੰ ਬਾਹਰ ਭੇਜ ਦਿੰਦਾ ਸੀ। Epstein ਲੜਕੀਆਂ ਨੂੰ ਸਾਫ਼-ਸਾਫ਼ ਦੱਸਦਾ ਸੀ ਕਿ ਉਸ ਨੂੰ ਕੀ ਚਾਹੀਦਾ ਹੈ ਅਤੇ ਕਿਵੇਂ ਚਾਹੀਦਾ ਹੈ। ਕਈ ਵਾਰ ਉਹ ਲੜਕੀਆਂ ਨੂੰ ਇੱਕ ਦੂਸਰੇ ਨਾਲ ਸਰੀਰਕ ਸੰਬੰਧ ਬਣਾਉਣ ਲਈ ਮਜਬੂਰ ਕਰਦਾ ਸੀ। ਸ਼ਿਕਾਇਤ ਦਰਜ ਕਰਵਾਉਣ ਵਾਲੀ ਲੜਕੀ ਨੇ ਦੱਸਿਆ ਹੈ ਕਿ ਉਸ ਦੀ ਪਛਾਣ Epstein ਨਾਲ 15 ਸਾਲ ਦੀ ਉਮਰ ਦੇ ਵਿੱਚ ਕਰਵਾਈ ਗਈ ਸੀ। ਹਰ ਵਾਰ ਸ਼ੋਸ਼ਣ ਤੋਂ ਬਾਅਦ Epstein ਉਸ ਨੂੰ $200 ਦਿੰਦਾ ਸੀ ਅਤੇ ਕਿਸੇ ਸਹਾਇਕ ਰਾਹੀਂ ਘਰੋਂ ਵਾਪਸ ਭੇਜ ਦਿੰਦਾ ਸੀ। ਬਿਲ ਗੇਟਸ ਪਹਿਲਾਂ ਕਹਿ ਚੁੱਕੇ ਨੇ ਕਿ ਉਹਨਾਂ ਨੂੰ Epstein ਨਾਲ ਆਪਣੇ ਸੰਬੰਧਾਂ ਤੇ ਪਛਤਾਵਾ ਹੈ। ਹਾਲਾਂਕਿ ਇਸ ਸੂਚੀ ਦੇ ਵਿੱਚ ਬਿਲ ਗੇਟਸ ਦਾ ਨਾਮ ਵੀ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਬਿਲ ਗੇਟਸ ਨੇ ਸਫਾਈ ਵੀ ਦਿੱਤੀ ਹੈ। ਬਿਲ ਗੇਟਸ ਪਹਿਲਾਂ ਕਹਿ ਚੁੱਕੇ ਨੇ ਕਿ ਉਹਨਾਂ ਨੂੰ Epstein ਨਾਲ ਆਪਣੇ ਸੰਬੰਧਾਂ ਤੇ ਪਛਤਾਵਾ ਹੈ। ਹਾਲਾਂਕਿ ਉਹਨਾਂ ਕਿਸੇ ਵੀ ਤਰ੍ਹਾਂ ਦੀਆਂ ਗਲਤ ਸਰਗਰਮੀਆਂ ਤੋਂ ਇਨਕਾਰ ਕੀਤਾ ਹੈ। ਸਾਲ 2019 ਚ ਉਹਨਾਂ ਕਿਹਾ ਸੀ ਕਿ ਉਹਨਾਂ ਦਾ Epstein ਨਾਲ ਕੋਈ ਕਾਰੋਬਾਰ ਜਾਂ ਨਿੱਜੀ ਸੰਬੰਧ ਨਹੀਂ ਹੈ, ਪਰ ਨਿਊਯਾਰਕ ਟਾਈਮਜ਼ ਤੇ ਵਾਲ ਸਟਰੀਟ ਜਰਨਲ ਦੀਆਂ ਰਿਪੋਰਟਾਂ 'ਚ ਦਾਅਵਾ ਕੀਤਾ ਗਿਆ ਹੈ ਕਿ ਬਿਲ ਗੇਟਸ ਨੇ ਸਾਲ 2011 ਤੋਂ ਸਾਲ 2013 ਵਿਚਾਲੇ Epstein ਨਾਲ ਕਈ ਵਾਰ ਮੁਲਾਕਾਤ ਕੀਤੀ ਹੈ। ਬਿਲ ਤੇ ਮਲਿੰਡਾ ਗੇਟਸ ਦਾ 2021 'ਚ ਤਲਾਕ ਹੋ ਗਿਆ ਸੀ। ਮਲਿੰਡਾ ਨੇ ਬਾਅਦ ਦੇ ਵਿੱਚ ਕਿਹਾ ਹੈ ਕਿ ਗੇਟਸ ਦੇ ਅਫੇਅਰਜ਼ ਅਤੇ Epstein ਨਾਲ ਸੰਬੰਧ ਉਹਨਾਂ ਦੇ ਤਲਾਕ ਦੀ ਵੱਡੀ ਵਜ੍ਹਾ ਬਣੇ ਨੇ।
ਦੇਸ਼ ਦੁਨੀਆ ਬੁਲੇਟਿਨ 'ਚ ਹੁਣ ਰੁਖ ਕਰਦੇ ਹਾਂ ਅਗਲੀ ਖਬਰ ਦਾ, ਜਿੱਥੇ ਇੱਕ ਵਾਰੀ ਫਿਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਭਾਰਤ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਹੈ। ਡੋਨਲਡ ਟਰੰਪ ਨੇ ਕਿਹਾ ਹੈ ਕਿ ਹੁਣ ਭਾਰਤ ਈਰਾਨ ਤੋਂ ਨਹੀਂ, ਵੈਨੇਜ਼ੁਏਲਾ ਤੋਂ ਤੇਲ ਖਰੀਦੇਗਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਤੇਲ ਖਰੀਦਣ ਨੂੰ ਲੈ ਕੇ ਫਿਰ ਤੋਂ ਇੱਕ ਵਾਰ ਨਵਾਂ ਬਿਆਨ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਜੇਕਰ ਚੀਨ ਵੈਨੇਜ਼ੁਏਲਾ ਦਾ ਤੇਲ ਖਰੀਦਣਾ ਚਾਹੁੰਦਾ ਹੈ ਤਾਂ ਉਸ ਦਾ ਸਵਾਗਤ ਹੈ। ਭਾਰਤ ਨੇ ਪਹਿਲਾਂ ਹੀ ਤੇਲ ਖਰੀਦਣ ਦੀ ਡੀਲ ਕਰ ਲਈ ਹੈ। ਏਅਰ ਫੋਰਸ ਵਨ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੋਨਲਡ ਟਰੰਪ ਨੇ ਕਿਹਾ ਕਿ ਚੀਨ ਵੈਨੇਜ਼ੁਏਲਾ ਤੋਂ ਤੇਲ ਖਰੀਦਣਾ ਚਾਹੁੰਦਾ ਹੈ ਤਾਂ ਉਸ ਦਾ ਸਵਾਗਤ ਹੈ, ਉਹ ਆਵੇ ਅਤੇ ਤੇਲ ਤੇ ਇੱਕ ਸ਼ਾਨਦਾਰ ਡੀਲ ਕਰੀਏ। ਇਸ ਦੇ ਨਾਲ ਹੀ ਟਰੰਪ ਨੇ ਕਿਹਾ ਹੈ ਕਿ ਅਸੀਂ ਪਹਿਲਾਂ ਹੀ ਇੱਕ ਡੀਲ ਕਰ ਲਈ ਹੈ। ਭਾਰਤ ਆ ਰਿਹਾ ਹੈ ਅਤੇ ਉਹ ਈਰਾਨ ਤੋਂ ਤੇਲ ਖਰੀਦਣ ਦੀ ਬਜਾਏ ਹੁਣ ਵੈਨੇਜ਼ੁਏਲਾ ਤੋਂ ਤੇਲ ਖਰੀਦੇਗਾ। ਇਸ ਤੋਂ ਪਹਿਲਾਂ ਟਰੰਪ ਨੇ ਕਿਹਾ ਸੀ ਕਿ ਵੈਨੇਜ਼ੁਏਲਾ ਨੇ ਅਮਰੀਕਾ ਨੂੰ 5.2 ਬਿਲੀਅਨ ਅਮਰੀਕੀ ਡਾਲਰ ਦੇ 5 ਮਿਲੀਅਨ ਬੈਰਲ ਤੇਲ ਦੀ ਪੇਸ਼ਕਸ਼ ਕੀਤੀ ਹੈ ਅਤੇ ਉਹਨਾਂ ਨੇ ਇਸ ਡੀਲ ਤੇ ਸਹਿਮਤੀ ਦੇ ਦਿੱਤੀ ਹੈ। ਸਦਰਨ ਬੁਲੇਵਰਡ ਦਾ ਨਾਮ ਬਦਲ ਕੇ ਡੋਨਲਡ ਟਰੰਪ ਬੁਲੇਵਰਡ ਰੱਖਣ ਤੇ ਪ੍ਰੈਸ ਨੂੰ ਸੰਬੋਧਿਤ ਕਰਦੇ ਹੋਏ ਡੋਨਲਡ ਟਰੰਪ ਨੇ ਕਿਹਾ ਕਿ ਅਸੀਂ ਨਵੇਂ ਰਾਸ਼ਟਰਪਤੀ ਸਮੇਤ ਬਹੁਤ ਸਾਰੇ ਲੋਕਾਂ ਨਾਲ ਡੀਲ ਕਰ ਰਹੇ ਹਾਂ। ਉਹਨਾਂ ਕਿਹਾ ਕਿ ਸਾਡੇ ਕੋਲ 50 ਮਿਲੀਅਨ ਬੈਰਲ ਤੇਲ ਹੈ ਅਤੇ ਸਾਨੂੰ ਇਸ ਨੂੰ ਤੁਰੰਤ ਪ੍ਰੋਸੈਸ ਕਰਵਾਉਣਾ ਹੈ, ਕਿਉਂਕਿ ਸਾਡੇ ਕੋਲ ਇਸ ਨੂੰ ਰੱਖਣ ਲਈ ਜਗ੍ਹਾ ਨਹੀਂ ਹੈ। ਟਰੰਪ ਨੇ ਵੈਨੇਜ਼ੁਏਲਾ ਦੀ ਅੰਤਰਿਮ ਸਰਕਾਰ ਦੇ ਨਾਲ ਚੰਗੇ ਸੰਬੰਧਾਂ ਦੀ ਵੀ ਤਾਰੀਫ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡੇ ਉਹਨਾਂ ਲੋਕਾਂ ਨਾਲ ਬਹੁਤ ਚੰਗੇ ਸੰਬੰਧ ਰਹੇ ਨੇ ਜੋ ਹੁਣ ਅੰਤਰਿਮ ਰਾਸ਼ਟਰਪਤੀ ਨੇ ਅਤੇ ਬਾਕੀ ਸਾਰਿਆਂ ਨਾਲ ਵੀ। ਬਹੁਤ ਸਾਰਾ ਦਬਾਅ ਘੱਟ ਹੋ ਗਿਆ ਹੈ। ਜ਼ਿਕਰਯੋਗ ਹੈ ਕਿ ਮਾਦੁਰੋ ਦੇ ਫੜੇ ਜਾਣ ਤੋਂ ਬਾਅਦ ਟਰੰਪ ਨੇ ਇਹ ਸਾਫ਼ ਕਰ ਦਿੱਤਾ ਸੀ ਕਿ ਵਾਸ਼ਿੰਗਟਨ ਤਬਦੀਲੀ ਦੌਰਾਨ ਵੈਨੇਜ਼ੁਏਲਾ ਨੂੰ ਚਲਾਏਗਾ ਅਤੇ ਉਸ ਨੂੰ ਉਹਨਾਂ ਦੇ ਦੇਸ਼ 'ਚ ਤੇਲ ਅਤੇ ਦੂਸਰੀਆਂ ਚੀਜ਼ਾਂ ਤੱਕ ਪੂਰੀ ਪਹੁੰਚ ਚਾਹੀਦੀ ਹੈ। ਟਰੰਪ ਦੀਆਂ ਟਿੱਪਣੀਆਂ ਨਿਊਯਾਰਕ ਸਥਿਤ ਨਿਊਜ਼ ਆਊਟਲੇਟ ਸੈਮਾਫੋਰ ਦੀ ਹਾਲੀਆ ਰਿਪੋਰਟ ਵੀ ਪੁਸ਼ਟੀ ਕਰਦੀਆਂ ਨੇ ਕਿ ਅਮਰੀਕਾ ਨੇ 500 ਮਿਲੀਅਨ ਅਮਰੀਕੀ ਡਾਲਰ ਮੂਲ ਦੇ ਵੈਨੇਜ਼ੁਏਲਾ ਦੇ ਤੇਲ ਦੀ ਪਹਿਲੀ ਵਿਕਰੀ ਕੀਤੀ ਹੈ। ਰਿਪੋਰਟ ਅਨੁਸਾਰ ਤੇਲ ਦੀ ਵਿਕਰੀ ਤੋਂ ਹੋਣ ਵਾਲੀ ਕਮਾਈ ਫਿਲਹਾਲ ਅਮਰੀਕੀ ਸਰਕਾਰ ਦੁਆਰਾ ਕੰਟਰੋਲ ਕੀਤੇ ਬੈਂਕ ਖਾਤਿਆਂ 'ਚ ਰੱਖੀ ਜਾ ਰਹੀ ਹੈ। ਦੂਜੇ ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀਆਂ ਅਨੁਸਾਰ ਮੁੱਖ ਖਾਤਾ ਕਤਰ ਦੇ ਵਿੱਚ ਹੈ। ਅਗਲੀ ਖਬਰ ਸਪੇਨ ਤੋਂ ਹੈ, ਜਿੱਥੇ ਸਰਕਾਰ ਨੇ ਇਤਿਹਾਸਿਕ ਫੈਸਲਾ ਲੈਂਦੇ ਹੋਏ 5 ਲੱਖ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪੱਕੀ ਰਿਹਾਇਸ਼ ਅਤੇ ਰੋਜ਼ਗਾਰ ਦੇਣ ਦਾ ਐਲਾਨ ਕੀਤਾ ਹੈ। ਦੁਨੀਆ ਭਰ 'ਚ ਜਿੱਥੇ ਇੱਕ ਪਾਸੇ ਪ੍ਰਵਾਸੀਆਂ ਲਈ ਕਾਨੂੰਨ ਸਖਤ ਕੀਤੇ ਜਾ ਰਹੇ ਨੇ, ਉੱਥੇ ਹੀ ਸਪੇਨ ਸਰਕਾਰ ਨੇ ਇੱਕ ਇਤਿਹਾਸਕ ਅਤੇ ਦਲੇਰਾਨਾ ਫੈਸਲਾ ਲਿਆ ਹੈ। ਸਪੇਨ ਦੇ ਪ੍ਰਧਾਨ ਮੰਤਰੀ ਪੈਡਰੋ ਸਾਂਚੇਜ਼ ਨੇ ਐਲਾਨ ਕੀਤਾ ਹੈ ਕਿ ਉਹ ਦੇਸ਼ 'ਚ ਰਹਿ ਰਹੇ ਲਗਭਗ 5 ਲੱਖ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪੱਕੀ ਰਿਹਾਇਸ਼ ਅਤੇ ਕੰਮ ਕਰਨ ਦੇ ਪਰਮਿਟ ਦੇਣ ਜਾ ਰਹੇ ਨੇ।
ਪ੍ਰਧਾਨ ਮੰਤਰੀ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਾਰੀ ਕਰਦਿਆਂ ਕਿਹਾ ਕਿ ਅਸੀਂ ਉਹਨਾਂ ਲੋਕਾਂ ਲਈ ਕਾਨੂੰਨੀ ਰਸਤਾ ਖੋਲ੍ਹ ਰਹੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਮਿਲ ਕੇ ਇਸ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਇਆ ਹੈ। ਉਹਨਾਂ ਕਿਹਾ ਕਿ ਇਹ ਲੋਕ ਖੇਤਾਂ ਵਿੱਚ ਸਬਜ਼ੀਆਂ ਤੋੜਨ ਤੋਂ ਲੈ ਕੇ ਬਜ਼ੁਰਗਾਂ ਦੀ ਦੇਖਭਾਲ ਅਤੇ ਹੋਟਲਾਂ 'ਚ ਸਫਾਈ ਵਰਗੇ ਉਹ ਕੰਮ ਕਰਦੇ ਨੇ ਜਿਨ੍ਹਾਂ ਨੂੰ ਸਥਾਨਕ ਲੋਕ ਕਰਨ ਤੋਂ ਕਤਰਾਉਂਦੇ ਨੇ। ਸਪੇਨ ਸਰਕਾਰ ਮੁਤਾਬਕ ਇਹਨਾਂ ਪਰਮਿਟਾਂ ਲਈ ਅਰਜ਼ੀ ਦੇਣ ਦੀ ਪ੍ਰਕਿਰਿਆ ਅਪ੍ਰੈਲ ਤੋਂ ਜੂਨ 2026 ਦੇ ਅੰਤ ਤੱਕ ਚੱਲੇਗੀ। ਸਰਕਾਰ ਨੇ ਭਰੋਸਾ ਦਿੱਤਾ ਹੈ ਕਿ ਇਸ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਲਈ ਵਾਧੂ ਸਟਾਫ ਤਾਇਨਾਤ ਕੀਤਾ ਜਾਵੇਗਾ। ਸਪੇਨ ਦੀ ਆਰਥਿਕਤਾ, ਖਾਸ ਕਰਕੇ ਖੇਤੀਬਾੜੀ, ਸੈਰ ਸਪਾਟਾ ਅਤੇ ਬਜ਼ੁਰਗਾਂ ਦੀ ਦੇਖਭਾਲ ਦਾ ਖੇਤਰ ਵੱਡੇ ਪੱਧਰ ਤੇ ਇਹਨਾਂ ਪ੍ਰਵਾਸੀਆਂ ਤੇ ਨਿਰਭਰ ਕਰਦਾ ਹੈ। ਪਿਛਲੇ ਸਾਲ ਸਪੇਨ 'ਚ ਰਿਕਾਰਡ 9.7 ਕਰੋੜ ਸੈਲਾਨੀ ਆਏ, ਜਿੱਥੇ ਪ੍ਰਵਾਸੀਆਂ ਨੇ ਸਸਤੀ ਮਿਹਨਤ ਰਾਹੀਂ ਸੇਵਾਵਾਂ ਪ੍ਰਦਾਨ ਕੀਤੀਆਂ। ਸਰਕਾਰ ਦਾ ਮੰਨਣਾ ਹੈ ਕਿ ਇਹਨਾਂ ਲੋਕਾਂ ਨੂੰ ਕਾਨੂੰਨੀ ਦਰਜਾ ਦੇਣ ਨਾਲ ਉਹ ਦੇਸ਼ ਦੀ ਆਰਥਿਕਤਾ ਵਿੱਚ ਟੈਕਸ ਦੇ ਰੂਪ 'ਚ ਵੱਡਾ ਯੋਗਦਾਨ ਪਾ ਸਕਣਗੇ। ਇਹ ਕਦਮ ਅਮਰੀਕਾ ਅਤੇ ਹੋਰ ਯੂਰਪੀਅਨ ਦੇਸ਼ਾਂ 'ਚ ਪ੍ਰਵਾਸੀਆਂ ਵਿਰੁੱਧ ਚੱਲ ਰਹੀ ਸਖਤੀ ਦੇ ਬਿਲਕੁਲ ਉਲਟ ਹੈ, ਜਿਸ ਦੀ ਅੰਤਰਰਾਸ਼ਟਰੀ ਪੱਧਰ ਤੇ ਚਰਚਾ ਹੋ ਰਹੀ ਹੈ। ਅੱਜ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਵਿੱਤੀ ਸਾਲ 2026 ਤੇ 27 ਲਈ ਦੇਸ਼ ਦਾ ਬਜਟ ਪੇਸ਼ ਕੀਤਾ ਹੈ। ਜ਼ਿਕਰਯੋਗ ਹੈ ਕਿ ਬਿੱਲ ਪੇਸ਼ ਕਰਨ ਤੋਂ ਪਹਿਲਾਂ ਵਿੱਤ ਮੰਤਰੀ ਨੇ ਆਉਣ ਵਾਲੇ ਵਿੱਤੀ ਸਾਲ ਲਈ ਸਰਕਾਰ ਦੀਆਂ ਅਨੁਮਾਨਿਤ ਪ੍ਰਾਪਤੀਆਂ ਅਤੇ ਖਰਚਿਆਂ ਦਾ ਵੇਰਵਾ ਦਿੰਦੇ ਹੋਏ ਬਜਟ ਭਾਸ਼ਣ ਦਿੱਤਾ ਅਤੇ ਕੇਂਦਰੀ ਬਜਟ ਸਦਨ 'ਚ ਪੇਸ਼ ਕੀਤਾ ਹੈ। ਨਿਰਮਲਾ ਸੀਤਾਰਮਨ ਦਾ ਇਹ ਬਜਟ ਭਾਸ਼ਣ ਲਗਭਗ 1 ਘੰਟਾ 25 ਮਿੰਟ ਤੱਕ ਚੱਲਿਆ। ਸਦਨ ਦੀ ਕਾਰਵਾਈ ਬਜਟ ਪੇਸ਼ ਕਰਨ ਅਤੇ ਵਿੱਤੀ ਬਿੱਲ ਪੇਸ਼ ਕੀਤੇ ਜਾਣ ਤੋਂ ਬਾਅਦ ਮੁਲਤਵੀ ਕਰ ਦਿੱਤੀ ਗਈ ਹੈ। ਕਾਬਿਲੇ ਗੌਰ ਹੈ ਕਿ ਬਜਟ ਪੇਸ਼ ਹੋਣ ਤੋਂ ਤੁਰੰਤ ਬਾਅਦ ਹੀ ਦੇਸ਼ ਵਾਸੀਆਂ ਦੀ ਉਮੀਦ ਅਤੇ ਸੈਂਸੈਕਸ ਦੋਵੇਂ ਮੂਧੇ ਮੂੰਹ ਗਿਰੇ ਨੇ। ਪੰਜਾਬੀਆਂ ਨੂੰ ਬਜਟ ਤੋਂ ਸੀ ਖਾਸ ਉਮੀਦ। ਸਾਲ 2027 ਚ ਪੰਜਾਬ 'ਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਅਤੇ ਪੰਜਾਬ ਦੇ ਲੋਕਾਂ ਨੂੰ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਬਜਟ ਤੋਂ ਵਿਸ਼ੇਸ਼ ਪੈਕੇਜ ਮਿਲਣ ਦੀ ਉਮੀਦ ਸੀ। ਕੇਂਦਰੀ ਬਜਟ ਤੋਂ ਠੀਕ ਪਹਿਲਾਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਬਿਆਨ ਦਿੱਤਾ ਸੀ ਕਿ ਉਹਨਾਂ ਨੂੰ ਪੂਰਾ ਵਿਸ਼ਵਾਸ ਹੈ ਕਿ ਆਉਣ ਵਾਲੇ ਬਜਟ 'ਚ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਪੰਜਾਬ ਲਈ ਲਗਭਗ 20,000 ਕਰੋੜ ਰੁਪਏ ਦੇ ਖਾਸ ਪੈਕੇਜ ਦਾ ਐਲਾਨ ਕਰਨਗੇ। ਹਰਪਾਲ ਸਿੰਘ ਚੀਮਾ ਨੇ ਦੱਸਿਆ ਹੈ ਕਿ ਪ੍ਰੀ ਬਜਟ ਮੀਟਿੰਗ ਦੇ ਦੌਰਾਨ ਉਹਨਾਂ ਨੇ ਪੰਜਾਬ 'ਚ ਆਏ ਹੜ੍ਹਾਂ ਕਾਰਨ ਹੋਏ ਭਾਰੀ ਨੁਕਸਾਨ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਸੀ। ਉਹਨਾਂ ਇਹ ਵੀ ਸਪਸ਼ਟ ਕੀਤਾ ਹੈ ਕਿ ਕੇਂਦਰ ਵੱਲੋਂ ਪੰਜਾਬ ਨੂੰ NHM ਅਤੇ RDF ਵਰਗੀਆਂ ਸਕੀਮਾਂ ਨੂੰ ਲੰਬੇ ਸਮੇਂ ਤੋਂ ਬਕਾਇਆ ਪੈਸਾ ਨਹੀਂ ਮਿਲ ਰਿਹਾ, ਜਿਸ ਕਾਰਨ ਰਾਜ ਦੀ ਵਿੱਤੀ ਹਾਲਾਤ ਤੇ ਦਬਾਅ ਬਣਾਇਆ ਹੋਇਆ ਹੈ।
ਪਰ ਪੰਜਾਬੀਆਂ ਦੀ ਤਰ੍ਹਾਂ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਬਜਟ ਤੋਂ ਨਿਰਾਸ਼ਾ ਹੀ ਹੱਥ ਲੱਗੀ ਹੈ। ਬਜਟ 'ਚ ਕੀ ਕੀ ਹੋਇਆ ਸਸਤਾ? ਕੇਂਦਰੀ ਬਜਟ 2026 'ਚ 17 ਕੈਂਸਰ ਦਵਾਈਆਂ ਦੇ ਨਾਲ-ਨਾਲ ਬੈਟਰੀਆਂ ਅਤੇ ਹਵਾਬਾਜ਼ੀ ਬਾਲਣ ਤੇ ਕਸਟਮ ਡਿਊਟੀ 'ਚ ਕਟੌਤੀ ਦਾ ਐਲਾਨ ਕੀਤਾ ਗਿਆ। ਇਸ ਦੇ ਨਾਲ ਹੀ ਚਮੜੇ ਦੀਆਂ ਚੀਜ਼ਾਂ ਸਸਤੀਆਂ ਹੋਣਗੀਆਂ। ਮੋਬਾਈਲ ਫੋਨ ਅਤੇ ਈਵੀ ਬੈਟਰੀਆਂ, ਮਾਈਕ੍ਰੋਵੇਵ ਓਵਨ, ਸੋਲਰ ਪੈਨਲ, ਵਿਦੇਸ਼ੀ ਸੈਰ ਸਪਾਟਾ ਪੈਕੇਜ, ਵਿਦੇਸ਼ੀ ਸਿੱਖਿਆ ਇਸ ਬਜਟ ਦੇ ਨਾਲ ਸਸਤੀਆਂ ਹੋਣਗੀਆਂ।
To rationalize the customs duty structure for goods imported for personal use, I propose to reduce the tariff rate on all dutiable goods imported for personal use from 20% to 10%. To provide relief to patients, particularly those suffering from cancer, I propose to exempt basic customs duty on 17 drugs or medicines. I propose also to add 7 more rare diseases for the purposes of exempting import duties on personal imports of drugs, medicines, and food for special medical purposes used in their treatment. Customs process. India's role and share in the global trade is poised for a major leap in line with our ambition and journey towards Viksit Bharat. In this regard, I propose many measures for custom processes to have minimal intervention for smoother and faster movement of goods and greater certainty to the trade.
Budget 'ਚ ਕੀ ਕੀ ਹੋਇਆ ਮਹਿੰਗਾ? ਸਰਕਾਰ ਦੇ ਬਜਟ ਐਲਾਨਾਂ ਕਾਰਨ ਕੁਝ ਚੀਜ਼ਾਂ ਸਸਤੀਆਂ ਹੋ ਜਾਣਗੀਆਂ, ਪਰ ਸ਼ਰਾਬ ਅਤੇ ਹੋਰ ਚੀਜ਼ਾਂ ਮਹਿੰਗੀਆਂ ਵੀ ਹੋ ਜਾਣਗੀਆਂ। ਇਸ ਬਜਟ ਦੇ ਨਾਲ ਸ਼ਰਾਬ ਹੋਰ ਮਹਿੰਗੀ ਹੋ ਜਾਵੇਗੀ। ਇਸ ਤੋਂ ਇਲਾਵਾ ਉਦਯੋਗਿਕ ਸਮਾਨ, ਵਿਸ਼ੇਸ਼ ਮਸ਼ੀਨਰੀ ਅਤੇ ਪੁਰਜ਼ਿਆਂ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਇਸ ਦੇ ਨਾਲ ਹੀ ਤੰਬਾਕੂ ਉਤਪਾਦ ਮਹਿੰਗੇ ਹੋ ਜਾਣਗੇ ਅਤੇ ਚੱਲ ਜਾਇਦਾਦ ਖੁਲਾਸਾ ਕਰਨ 'ਚ ਅਸਫਲ ਰਹਿਣ ਤੇ ਹੁਣ ਮੋਟਾ ਜੁਰਮਾਨਾ ਲੱਗੇਗਾ। ਲਗਭਗ 53 ਲੱਖ ਕਰੋੜ ਦੇ ਇਸ ਵਿਸ਼ਾਲ ਬਜਟ 'ਚ ਸਰਕਾਰ ਨੇ ਆਮ ਆਦਮੀ, ਔਰਤਾਂ, ਕਿਸਾਨਾਂ ਅਤੇ ਨੌਜਵਾਨਾਂ ਤੇ ਧਿਆਨ ਕੇਂਦਰਿਤ ਕਰਨ ਦਾ ਦਾਅਵਾ ਕੀਤਾ ਹੈ। ਹਾਲਾਂਕਿ ਕਈ ਅਜਿਹੇ ਵੱਡੇ ਐਲਾਨ ਨੇ ਜਿਨ੍ਹਾਂ ਦੀ ਉਮੀਦ ਆਮ ਜਨਤਾ ਕਰ ਰਹੀ ਸੀ, ਪਰ ਉਹ ਪੂਰੀ ਨਹੀਂ ਹੋ ਸਕੀ ਹੈ। ਮਿਡਲ ਕਲਾਸ ਲੋਕਾਂ ਦੀਆਂ ਟੁੱਟੀਆਂ ਪੰਜ ਵੱਡੀਆਂ ਉਮੀਦਾਂ। ਇਨਕਮ ਟੈਕਸ 'ਚ ਕੋਈ ਰਾਹਤ ਨਹੀਂ। ਟੈਕਸ ਦਾਤਾਵਾਂ ਨੂੰ ਉਮੀਦ ਸੀ ਕਿ ਨਵੇਂ ਟੈਕਸ ਰਜੀਮ ਤਹਿਤ ਆਮ ਟੈਕਸ ਦਾਤਾਵਾਂ ਲਈ 12 ਲੱਖ ਰੁਪਏ ਤੱਕ ਦੀ ਸਾਲਾਨਾ ਕਮਾਈ ਉੱਤੇ 0% ਟੈਕਸ ਦਾ ਐਲਾਨ ਕੀਤਾ ਗਿਆ ਸੀ, ਜਿਸ ਦੀ ਲਿਮਟ ਵਧਾ ਕੇ ਇਸ ਵਾਰ 14 ਲੱਖ ਕੀਤੇ ਜਾਣ ਦੀ ਉਮੀਦ ਸੀ, ਪਰ ਸਰਕਾਰ ਨੇ ਇਸ 'ਚ ਕੋਈ ਬਦਲਾਅ ਨਹੀਂ ਕੀਤਾ। ਨਵੇਂ ਟੈਕਸ ਰਜੀਮ 'ਚ ਛੋਟ। ਨਵੇਂ ਟੈਕਸ ਸਿਸਟਮ ਦੇ ਤਹਿਤ PPF, NPS ਵਰਗੀਆਂ ਬਚਤ ਯੋਜਨਾਵਾਂ ਤੇ ਟੈਕਸ ਛੋਟ ਦਿੱਤੇ ਜਾਣ ਦੀ ਉਮੀਦ ਕੀਤੀ ਜਾ ਰਹੀ ਸੀ, ਪਰ ਸਰਕਾਰ ਨੇ ਇਸ ਵਿੱਚ ਕੋਈ ਬਦਲਾਅ ਨਹੀਂ ਕੀਤਾ ਹੈ। ਇਹ ਸਿਰਫ ਪੁਰਾਣੇ ਟੈਕਸ ਰਜੀਮ ਦੇ ਤਹਿਤ ਹੀ ਛੋਟ ਦੇ ਯੋਗ ਹੋਣਗੇ। ਕਿਸਾਨਾਂ ਦੀਆਂ ਮੰਗਾਂ ਅਣਗੌਲੀਆਂ। ਕਿਸਾਨਾਂ ਨੂੰ ਉਮੀਦ ਸੀ ਕਿ PM ਕਿਸਾਨ ਸਨਮਾਨ ਨਿਧੀ ਦੀ ਰਾਸ਼ੀ 6000 ਰੁਪਏ ਤੋਂ ਵਧਾ ਕੇ 12,000 ਰੁਪਏ ਕੀਤੀ ਜਾਵੇਗੀ, ਪਰ ਅਜਿਹਾ ਨਹੀਂ ਹੋਇਆ। ਸਭ ਤੋਂ ਅਹਿਮ ਗੱਲ ਹੈ ਕਿ ਫਸਲਾਂ ਤੇ MSP ਬਾਰੇ ਵੀ ਬਜਟ 'ਚ ਕੋਈ ਵੱਡਾ ਐਲਾਨ ਨਹੀਂ ਦੇਖਣ ਨੂੰ ਮਿਲਿਆ। ਸ਼ੇਅਰ ਬਾਜ਼ਾਰ ਨਿਵੇਸ਼ਕਾਂ ਨੂੰ ਝਟਕਾ। ਬਜਟ ਨੇ ਸ਼ੇਅਰ ਬਾਜ਼ਾਰ ਦੇ ਨਿਵੇਸ਼ਕਾਂ ਨੂੰ ਨਿਰਾਸ਼ ਕੀਤਾ ਹੈ। F&O ਟ੍ਰੇਡਰਾਂ ਲਈ ਟ੍ਰਾਂਜੈਕਸ਼ਨ ਚਾਰਜ ਵਧਾ ਦਿੱਤੇ ਗਏ ਨੇ। ਇਸ ਦੇ ਨਾਲ ਹੀ ਲੌਂਗ ਟਰਮ ਅਤੇ short term capital gain tax ਵਿੱਚ ਵੀ ਕੋਈ ਕਟੌਤੀ ਨਹੀਂ ਕੀਤੀ ਗਈ ਹੈ। ਸੀਨੀਅਰ ਸਿਟੀਜ਼ਨ ਨੂੰ ਨਹੀਂ ਮਿਲੇਗੀ ਰੇਲਵੇ ਛੂਟ। ਬਜ਼ੁਰਗਾਂ ਨੂੰ ਉਮੀਦ ਸੀ ਕਿ ਰੇਲ ਟਿਕਟਾਂ 'ਚ ਮਿਲਣ ਵਾਲੀ ਰਿਆਇਤ ਮੁੜ ਸ਼ੁਰੂ ਹੋ ਜਾਵੇਗੀ, ਪਰ ਸਰਕਾਰ ਨੇ ਇਸ ਤੇ ਚੁੱਪੀ ਧਾਰੀ ਰੱਖੀ। ਬੀਮਾ ਯੋਜਨਾ ਅਤੇ TDS ਕਟੌਤੀ 'ਚ ਕੋਈ ਰਾਹਤ ਨਹੀਂ ਦੇਖਣ ਨੂੰ ਮਿਲੀ ਹੈ। ਬਜਟ ਪੇਸ਼ ਹੁੰਦੇ ਹੀ ਮੂਧੇ ਮੂੰਹ ਡਿੱਗਿਆ ਸੈਂਸੈਕਸ। ਬਜਟ 2026 ਦੇ ਪੇਸ਼ ਹੋਣ ਮਗਰੋਂ ਸ਼ੇਅਰ ਮਾਰਕੀਟ 'ਚ ਹਾਹਾਕਾਰ ਮਚ ਗਿਆ ਹੈ ਅਤੇ ਵੱਡੀਆਂ ਕੰਪਨੀਆਂ ਦੇ ਸ਼ੇਅਰ ਤਾਸ਼ ਦੇ ਪੱਤਿਆਂ ਵਾਂਗ ਡਿੱਗਣੇ ਸ਼ੁਰੂ ਹੋ ਗਏ ਨੇ। ਬਜਟ ਪੇਸ਼ ਕਰਨ ਦੌਰਾਨ ਬੰਬੇ ਸਟਾਕ ਐਕਸਚੇਂਜ ਦਾ 30 ਸ਼ੇਅਰਾਂ ਵਾਲਾ ਸੈਂਸੈਕਸ ਅਚਾਨਕ ਕ੍ਰੈਸ਼ ਹੋ ਗਿਆ, ਜਦਕਿ ਨੈਸ਼ਨਲ ਸਟਾਕ ਐਕਸਚੇਂਜ ਵਿੱਚ ਵੀ ਵੱਡੀ ਗਿਰਾਵਟ ਦੇਖਣ ਨੂੰ ਮਿਲੀ ਹੈ। BSE Sensex ਇੱਕ ਝਟਕੇ 'ਚ 2300 ਅੰਕਾਂ ਤੋਂ ਵੱਧ ਡਿੱਗ ਗਿਆ ਹੈ, ਜਦਕਿ NSE Nifty 750 ਅੰਕ ਤੱਕ ਡਿੱਗ ਗਈ ਹੈ। ਮਾਰਕੀਟ ਕ੍ਰੈਸ਼ ਹੋਣ ਕਾਰਨ ਰਿਲਾਇੰਸ, BSL ਅਤੇ ਅਡਾਨੀ ਪੋਰਟ ਸਮੇਤ ਕਈ ਵੱਡੀਆਂ ਕੰਪਨੀਆਂ ਦੇ ਸ਼ੇਅਰ ਵਿੱਚ ਭਾਰੀ ਗਿਰਾਵਟ ਆਈ ਹੈ। ਬਜਟ ਪੇਸ਼ ਕੀਤੇ ਜਾਣ ਤੋਂ ਪਹਿਲਾਂ BSE Sensex 82,388.97 ਤੇ ਖੁੱਲਿਆ ਸੀ, ਜਦਕਿ ਇਸ ਦੇ ਪਿੱਛੇ 82,269 ਤੇ ਬੰਦ ਹੋਣ ਤੋਂ ਵੱਧ ਸੀ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਦੇ ਸੰਸਦ 'ਚ ਬਜਟ ਭਾਸ਼ਣ ਦੌਰਾਨ ਇਹ ਉਤਾਰ ਚੜ੍ਹਾਅ ਹੁੰਦਾ ਰਿਹਾ। ਬਜਟ ਦੇ ਅਖੀਰ 'ਚ ਸੈਂਸੈਕਸ ਅਚਾਨਕ 2370 ਅੰਕ ਡਿੱਗ ਗਿਆ। ਵਿਰੋਧੀਆਂ ਦੇ ਨਿਸ਼ਾਨੇ ਤੇ ਆਈ ਕੇਂਦਰ ਸਰਕਾਰ। ਬਜਟ ਪੇਸ਼ ਹੁੰਦੇ ਸਾਰ ਹੀ ਕੇਂਦਰ ਸਰਕਾਰ ਅਤੇ ਵਿੱਤ ਮੰਤਰੀ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਚੁੱਕੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਰਕਾਰ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਕੇਂਦਰ ਸਰਕਾਰ ਦਾ ਬਜਟ ਇੱਕ ਵਾਰੀ ਫਿਰ ਪੰਜਾਬ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ। ਇਹ ਬਜਟ ਵਿੱਚ ਨਾ ਕਿਸਾਨਾਂ ਲਈ MSP ਅਤੇ ਨਾ ਹੀ ਨੌਜਵਾਨਾਂ ਲਈ ਰੁਜ਼ਗਾਰ ਅਤੇ ਉਦਯੋਗ ਤੇ ਟੈਕਸ 'ਚ ਵੀ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਦਿੱਤੀ ਗਈ। ਪੰਜਾਬ ਦੀ ਆਰਥਿਕ ਮਜ਼ਬੂਤੀ ਲਈ ਕੋਈ ਠੋਸ ਕਦਮ ਨਹੀਂ ਚੁੱਕਿਆ ਗਿਆ।
ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਪੰਜਾਬ ਅਤੇ ਪੰਜਾਬੀਆਂ ਨਾਲ ਮਤਰੇਆ ਸਲੂਕ ਕੀਤਾ ਗਿਆ ਹੈ। ਪੰਜਾਬ ਦੇ ਲੋਕ ਬਹੁਤ ਮਿਹਨਤਕਸ਼ ਤੇ ਜਨੂਨੀ ਨੇ। ਅਸੀਂ ਮਿਲ ਕੇ ਪੰਜਾਬ ਨੂੰ ਮੁੜ ਪੈਰਾਂ ਤੇ ਖੜਾ ਕਰਾਂਗੇ। ਜ਼ਿਕਰਯੋਗ ਹੈ ਕਿ ਅੱਜ ਦਾ ਸੈਸ਼ਨ ਸੋਮਵਾਰ ਸਵੇਰੇ 11 ਵਜੇ ਤੱਕ ਮੁਲਤਵੀ ਕਰ ਦਿੱਤਾ ਗਿਆ ਹੈ। ਹੁਣ ਇਸ ਬਜਟ ਦੇ ਉੱਪਰ ਬਹਿਸ ਹੋਵੇਗੀ। ਕਿਆਸ ਨੇ ਕਿ ਆਉਣ ਵਾਲੇ ਦਿਨ ਸੰਸਦ 'ਚ ਹੰਗਾਮੇ ਭਰੇ ਰਹਿਣਗੇ ਅਤੇ ਸੱਤਾ ਧਿਰ ਭਾਜਪਾ ਵਿਰੋਧੀਆਂ ਦੇ ਨਿਸ਼ਾਨੇ ਤੇ ਰਹੇਗੀ। Hamdard TV ਦੇ।